ਸ੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਚਹਿਲਾ ਦੇ ਵਿੱਚ 26 ਫਰਵਰੀ ਨੂੰ ਬੜੇ ਹੀ ਧੂਮਧਾਮ ਦੇ ਨਾਲ ਮਹਾ ਸ਼ਿਵਰਾਤਰੀ ਮਨਾਈ ਜਾ ਰਹੀ ਹੈ ਤੇ ਮਹਾ ਸ਼ਿਵਰਾਤਰੀ ਦੇ ਮੌਕੇ ਹੁਣ ਕਾਰਡ ਵੀ ਜਾਰੀ ਕਰ ਦਿੱਤਾ ਗਿਆ ਹੈ, ਜੋ ਕਿ ਵੱਖ-ਵੱਖ ਮੰਦਿਰਾਂ ਨੂੰ ਦਿੱਤਾ ਜਾਵੇਗਾ। ਮੰਦਿਰ ਦੇ ਪੁਜਾਰੀ ਦਾ ਕੀ ਕਹਿਣਾ ਹੈ, ਕੀ ਕੀ ਪ੍ਰਬੰਧ ਕੀਤੇ ਜਾਣਗੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਬੋਲੋ ਸ਼ੰਕਰ ਭਗਵਾਨ ਕੀ ਜੈ। ਹਰ ਹਰ ਮਹਾਦੇਵ ਸ਼ੰਭੂ। ਸ਼ਿਵ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਮੁਕਤੀ ਧਾਮ ਚਹਿਲਾਂ ਸਮਰਾਲਾ ਲੁਧਿਆਣਾ ਵੱਲੋਂ 22 ਸਾਲ ਹੋ ਗਏ ਇੱਥੇ ਸੇਵਾ ਕਰਦੇ ਆ। ਜਿਵੇਂ ਕਿ ਪ੍ਰਧਾਨ ਜੀ ਸਾਨੂੰ ਸੇਵਾ ਲਾਉਂਦੇ ਆ, ਕਾਰਡ ਦੀ ਲੈ ਕੇ ਭੋਲੇ ਸ਼ੰਕਰ ਦੇ ਚਰਨਾਂ 'ਚ ਅੱਜ ਅਸੀਂ ਪਹਿਲਾ ਕਾਰਡ ਅਰਪਣ ਕੀਤਾ ਉਹਨਾਂ ਦੇ ਅੱਗੇ, ਅੱਗੋਂ ਸ਼ੁਰੂਆਤ ਕੀਤੀ ਹੈ। ਜਿੱਥੇ ਜਿੱਥੇ ਸਾਨੂੰ ਭੋਲੇ ਸ਼ੰਕਰ ਪਹੁੰਚਾਉਂਦਾ, ਅਸੀਂ ਉੱਥੇ ਉੱਥੇ ਕਾਰਡ ਦੇ ਕੇ ਆਉਂਦੇ ਹਾਂ। ਲੁਧਿਆਣਾ ਪ੍ਰਸ਼ਾਸਨ ਹੋ ਗਿਆ, ਖੰਨਾ ਹੋ ਗਿਆ, ਸਮਰਾਲਾ ਹੋ ਗਿਆ, ਮਾਛੀਵਾੜਾ ਹੋ ਗਿਆ, ਚੰਡੀਗੜ੍ਹ ਹੋ ਗਿਆ।
ਤੇ ਇਸ ਵਾਰ ਕਿੰਨੀ ਕੁ ਸੰਗਤ ਦੇ ਆਉਣ ਦੀ ਆਸ ਲੱਗੀ?
ਹਰ ਸਾਲ 5000 ਤੋਂ ਸ਼ੁਰੂ ਹੋ ਕੇ ਲੱਖਾਂ ਤੱਕ ਸੰਗਤ ਚਲੇ ਜਾਂਦੀ ਜੀ। ਤੇ ਇਹਦੇ 'ਚ ਇੱਕ ਜ਼ਰੂਰੀ ਬੇਨਤੀ ਕਰਾਂਗਾ ਮੈਂ ਸੰਗਤਾਂ ਨੂੰ ਵੀ ਇੱਥੇ ਆ ਕੇ ਕਾਹਲੀ ਨਾ ਪਾਇਆ ਕਰੋ, ਇੱਥੇ ਆ ਕੇ ਬੜੀ ਸ਼ਾਂਤੀ ਮਿਲਦੀ ਹੈ। ਜਿਹੜੀ ਜਲ ਚੜ੍ਹਨ ਦੀ ਰਸਮ ਹੁੰਦੀ ਹੈ ਸ਼ਿਵਰਾਤਰੀ ਵਾਲੇ ਦਿਨ, ਉਹ ਸਵੇਰੇ 6 ਵਜੇ ਸ਼ੁਰੂ ਹੁੰਦੀ ਹੈ, ਕਿਉਂਕਿ ਕਈ ਸਾਲਾਂ ਤੋਂ ਜਦੋਂ ਦਾ ਇਹ ਮੰਦਿਰ ਮਾਨਤਾ 'ਚ ਆਇਆ, ਉਦੋਂ ਦੀ ਇੱਥੇ ਪੂਜਾ ਹੁੰਦੀ ਹੈ ਇੱਕ। ਉਹ ਪੂਜਾ ਤੋਂ ਬਾਅਦ ਹੀ ਸ਼ੁਰੂ ਹੁੰਦਾ। ਲੋਕੀ ਆ ਜਾਂਦੇ, ਲੋਕੀ 12 ਵਜੇ, 1 ਵਜੇ, ਉਹ ਆ ਕੇ ਕਾਹਲੀ ਪਾਉਂਦੇ ਆ। ਉਹਨਾਂ ਨੂੰ ਬੇਨਤੀ ਹੈ ਵੀ ਜਿਹੜੀ ਜਲ ਚੜ੍ਹਨ ਦੀ ਰਸਮ ਹੈ, ਉਹ ਸਵੇਰੇ 6 ਵਜੇ ਸ਼ੁਰੂ ਕੀਤੀ ਜਾਊਗੀ।
ਇੱਕ ਚੀਜ਼ ਹੋਰ ਸੁਣਨ ਚਾਹੀਦੀ ਜੋ ਇੱਥੇ ਸ਼ਿਵਲਿੰਗ ਬਿਰਾਜਮਾਨ ਆ, ਉਹਦੇ ਵਿੱਚ ਇੱਕ ਅਨੋਖੇ ਦਰਸ਼ਨ ਹੁੰਦੇ ਨੇ, ਕੀ ਦਰਸ਼ਨ?
ਜੈ ਭੋਲੇ ਸ਼ੰਕਰ। ਦਿੱਲੀ ਵਾਲੇ ਬਾਬਾ ਜੀ ਕੇ ਕੇ ਜਿੰਦਲ ਜੀ, ਜਿਨ੍ਹਾਂ ਨੂੰ ਇਸ ਮੰਦਿਰ ਦਾ ਸੁਪਨਾ ਆਇਆ ਸੀ, ਜਿਵੇਂ ਜਿਵੇਂ ਉਹ ਸਾਨੂੰ ਦੱਸ ਗਏ, ਉਸ ਉਸ ਤੋਂ ਵੱਧ ਚਮਤਕਾਰ ਹੁੰਦੇ ਆ। ਕਈ ਵਾਰੀ ਦੋ ਅੱਖਾਂ ਦੇ ਦਰਸ਼ਨ ਹੁੰਦੇ ਆ, ਕਈ ਵਾਰੀ ਤਿੰਨ ਅੱਖਾਂ ਦੇ ਦਰਸ਼ਨ ਹੁੰਦੇ ਆ ਤੇ ਕਈ ਵਾਰੀ ਸ਼ਿਵਲਿੰਗ ਦੇ ਵਿੱਚੋਂ ਇਹੋ ਜਿਹੇ ਦਰਸ਼ਨ ਹੁੰਦੇ ਆ ਤੇ ਬੰਦਾ ਆਪ ਹੀ ਹੈਰਾਨ ਹੋ ਜਾਂਦਾ। ਕਈ ਰੰਗਾਂ ਦੀ ਮਤਲਬ ਕਿ ਮੂਰਤੀ ਹੈ ਜਿਹੜੀ ਸ਼ਿਵਲਿੰਗ, ਇਹ ਧਰਤੀ 'ਚ ਦੱਬੀ ਹੋਈ ਸੀ। ਜਿਵੇਂ ਆਮ ਮੰਦਿਰਾਂ 'ਚ ਆਪਾਂ ਮੂਰਤੀ ਸਥਾਪਨਾ ਕਰਦੇ ਆ, ਇਹ ਉਹ ਮੰਦਿਰ ਨਹੀਂ ਹੈਗਾ, ਇੱਥੇ ਹੀ ਦੱਬੀ ਹੋਈ ਸੀ। ਭੋਲੇ ਸ਼ੰਕਰ ਜੀ ਦੇ ਤੇ ਮਾਤਾ ਪਾਰਵਤੀ ਦਾ ਜਦੋਂ ਕਹਿੰਦੇ ਵਿਆਹ ਹੋਇਆ ਸੀ, ਉਹਨਾਂ ਨੇ ਕਰਮਾ ਕੀਤੀ ਸੀ, ਕੁਛ ਵਰਸ਼ ਇੱਥੇ ਰਹੇ ਸੀ ਇਹ ਮੰਦਿਰ ਦੇ ਵਿੱਚ, ਚਹਿਲਾਂ ਦੇ ਵਿੱਚ।
ਤੇ ਆਈ ਹੋਈ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਦਰਸ਼ਨ ਕਰਨ ਆਉਣਾ ਚਾਹੁੰਦੇ ਹੋਵੇ?
ਉਹੀ ਦੁਬਾਰਾ ਬੇਨਤੀ ਕਰ ਰਿਹਾ ਵੀ ਸ਼ਾਂਤੀ ਨਾਲ ਆਓ। ਜਲ ਚੜ੍ਹਨ ਦੀ ਜਿਹੜੀ ਰਸਮ ਆ 6 ਵਜੇ ਹੁੰਦੀ ਹੈ, ਉਸ ਤੋਂ ਬਾਅਦ ਲੱਖਾਂ ਦੀ ਤਾਦਾਦ ਨਾਲ ਦੁਨੀਆ ਆਉਂਦੀ ਹੈ। ਇੱਥੇ ਕੋਈ ਵੀਆਈਪੀ ਨਹੀਂ ਹੁੰਦਾ, ਕੋਈ ਵੱਡਾ ਨਹੀਂ ਕੀਤਾ ਜਾਂਦਾ, ਸਾਰੀ ਸੰਗਤ ਇੱਕ ਨਜ਼ਰ ਨਾਲ ਹੀ ਦੇਖੀ ਜਾਂਦੀ ਹੈ।
ਤੇ ਮੰਦਿਰ 'ਚ ਦੇਖਿਆ ਜਾ ਰਿਹਾ ਕਿ ਉਸਾਰੀ ਦੇ ਕੰਮ ਚੱਲਦੇ ਪਏ ਨੇ, ਕਿਹੜੇ ਕਿਹੜੇ ਕੰਮ ਜਿਹੜੇ ਹੁਣ ਚੱਲ ਰਹੇ ਨੇ ਤੇ ਕਿਹੜੀ ਸੰਗਤ ਕਿਸ ਤਰ੍ਹਾਂ ਦਾਨ ਕਰ ਸਕਦੀ ਹੈ?
ਜੈ ਭੋਲੇ ਸ਼ੰਕਰ। ਜਿਵੇਂ ਕਿ ਲੰਗਰ ਹਾਲ ਹੈ ਜੀ, ਉਹ ਹੈ ਜੀ। ਉਸ ਤੋਂ ਬਾਅਦ ਜਿਹੜਾ ਸਟੇਜ ਦਾ ਜਿਹੜਾ ਪ੍ਰੋਗਰਾਮ ਹੈ, ਸਟੇਜ ਵਾਸਤੇ ਜਗ੍ਹਾ ਬਣਾਈ ਹੈ, ਕਿਉਂਕਿ ਸਾਲ ਦੇ ਵਿੱਚ ਸ਼ਿਵਰਾਤਰੀ ਤੋਂ ਲੈ ਕੇ ਕਈ ਫੰਕਸ਼ਨ ਇਹੋ ਜਿਹੇ ਜਿਹੜੇ ਮੰਦਿਰ ਕਮੇਟੀ ਵੱਲੋਂ ਕੀਤੇ ਜਾਂਦੇ ਆ, ਉਹਨਾਂ ਵਿੱਚ ਟੈਂਟ ਲਾਉਣਾ ਪੈਂਦਾ ਸੀ। ਤੇ ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਸੀ ਵੀ ਇੱਥੇ ਕੋਈ ਇਹੋ ਜਿਹਾ ਅਰੇਂਜਮੈਂਟ ਕੀਤਾ ਜਾਵੇ, ਮੀਂਹ ਹਨੇਰੀ ਤੂਫਾਨ ਤੋਂ ਬਚਿਆ ਜਾਵੇ।